ਬਿਜਲੀ ਬੋਰਡ ਨੇ ਹੁਣ bijli chori ਕਰਨ ਵਾਲਿਆਂ ਨੂੰ ਵੱਡੇ ਝਟਕੇ ਦੇਣੇ ਸ਼ੁਰੂ ਕਰ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਬਿਜਲੀ ਵਿਭਾਗ ਨੇ ਸਤਾਸੀ ਸੌ ਪੰਜਾਹ ਖਪਤਕਾਰਾਂ ਨੂੰ ਅਠਾਈ ਕਰੋੜ ਰੁਪਏ ਦਾ ਜ਼ੁਰਮਾਨਾ ਕਰ ਦਿੱਤਾ ਹੈ। ਪਾਵਰਕਾਮ ਅਧਿਕਾਰੀਆਂ ਦਾ ਕਹਿਣਾ ਹੈ ਕਿ ਬਿਜਲੀ ਚੋਰਾਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਏਗਾ ਅਤੇ ਇਹ ਮੁਹਿੰਮ ਹੈ ਜਿਹੜੀ ਲਗਾਤਾਰ ਜਾਰੀ ਰਹੇਗੀ। ਜਾਣਕਾਰੀ ਮੁਤਾਬਕ ਪਾਵਰਕਾਮ bijli chori ਦੇ ਰੁਝਾਨ ਨੂੰ ਨੱਥ ਪਾਉਣ ਲਈ ਲਗਾਤਾਰ ਆਪਣੀਆਂ ਕੋਸ਼ਿਸ਼ਾਂ ਕਰ ਰਿਹਾ ਹੈ। ਇਸੇ ਤਹਿਤ ਹੀ ਪਾਵਰਕਾਮ ਦੇ ਆਪਰੇਸ਼ਨ ਵਿੰਗ ਅਤੇ ਇਨਫੋਰਸਮੈਂਟ ਵਿੰਗ ਦੀਆਂ ਟੀਮਾਂ ਵੱਲੋਂ ਕੀਤੀਆਂ ਜਾ ਰਹੀਆਂ ਸਾਂਝੀਆਂ ਚੈਕਿੰਗਾਂ ਅਧੀਨ ਹੁਣ ਤੱਕ ਕੁੱਲ ਇੱਕ ਸੌ ਪੰਜਾਹ ਅੱਠ ਸੌ ਚੁਹੱਤਰ ਕਨੈਕਸ਼ਨਾਂ ਦੀ ਜਾਂਚ ਕੀਤੀ ਗਈ ਹੈ। ਸਤਾਸੀ ਸੌ ਪੰਜਾਹ ਖਪਤਕਾਰਾਂ ਨੂੰ bijli chori, ਵਾਧੂ ਲੋਡ ਆਦਿ ਦੀ ਅਣਅਧਿਕਾਰਤ ਵਰਤੋਂ ਕਰਕੇ ਫੜਿਆ ਗਿਆ ਤੇ ਇਹਨਾਂ ਖਪਤਕਾਰਾਂ ਨੂੰ ਲਗਭਗ ਅਠਾਈ ਕਰੋੜ ਰੁਪਏ ਦਾ ਦੀ ਵਸੂਲੀ ਕੀਤੀ ਗਈ ਹੈ। ਇਸ ਦੇ ਨਾਲ ਹੀ bijli chori ਕਰਨ ਵਾਲਿਆਂ ਵਿਰੁੱਧ ਬਿਜਲੀ ਐਕਟ ਦੋ ਹਜ਼ਾਰ ਤਿੰਨ ਵਿੱਚ ਕੀਤੇ ਪ੍ਰਾਵਧਾਨ ਅਨੁਸਾਰ F I R F I R ਵੀ ਦਰਜ ਕਰਵਾਈਆਂ ਜਾ ਰਹੀਆਂ ਨੇ। ਮੁੱਖ ਇੰਜੀਨੀਅਰ ਦੇ ਵਿੱਚ ਰਤਨ ਕੁਮਾਰ ਮਿੱਤਲ ਵੱਲੋਂ ਦੱਸਿਆ ਗਿਆ ਹੈ ਕਿ ਦੱਖਣ ਜ਼ੋਨ ਅਧੀਨ ਪੰਜ ਨੰਬਰ ਹਲਕਾ ਦਫ਼ਤਰ ਪਟਿਆਲਾ, ਸੰਗਰੂਰ, ਬਰਨਾਲਾ, ਰੂਪਨਗਰ ਅਤੇ ਮੋਹਾਲੀ ਅਧੀਨ ਆਉਂਦੇ, ਜੋ ਕਿ ਤਕਰੀਬਨ ਛੇ ਜ਼ਿਲ੍ਹਿਆਂ ਦੇ ਏਰੀਏ ਕਵਰ ਕਰਦੇ ਨੇ। ਹਲਕਾ ਦਫ਼ਤਰ ਪਟਿਆਲਾ, ਸੰਗਰੂਰ, ਬਰਨਾਲਾ, ਰੂਪਨਗਰ ਅਤੇ ਮੋਹਾਲੀ ਅਧੀਨ ਬਿਜਲੀ ਚੋਰਾਂ ਉੱਪਰ ਲਗਾਏ ਲਗਾਮ ਕੱਸਦੇ ਹੋਏ ਪਾਵਰਕਾਮ ਤਰਤਾਲੀ ਹਜ਼ਾਰ ਦੋ ਸੌ ਤਰਾਸੀ ਕਨੈਕਸ਼ਨ, ਤੇਤੀ ਹਜ਼ਾਰ ਨੌ ਸੌ ਛਿਆਸੀ, ਪੰਦਰਾਂ ਹਜ਼ਾਰ ਦੋ ਸੌ ਬਾਹਠ, ਛਿਆਲੀ ਹਜ਼ਾਰ ਚਾਰ ਸੌ ਚੁਰਾਨਵੇਂ ਅਤੇ ਗਿਆਰਾਂ ਹਜ਼ਾਰ ਅੱਠ ਸੌ ਉਣੰਜਾ ਕਨੈਕਸ਼ਨਾਂ ਦੀ ਚੈਕਿੰਗ bijli chori ਹੋਈ ਹੈ। ਵਾਧੂ ਲੋਡ ਦੀ ਵਰਤੋਂ ਦੇ ਚੌਵੀ ਸੌ ਅਠੱਤੀ ਕਨੈਕਸ਼ਨ ਦੇ ਸਨ, ਜਿਹਦੇ ਵਿੱਚ ਸਤਾਈ ਸੌ ਸਤੱਤਰ, ਚੌਦਾਂ ਸੌ ਸੋਲਾਂ, ਤੇਰਾਂ ਸੌ ਛੱਬੀ ਅਤੇ ਸੱਤ ਸੌ ਤਰਾਨਵੇਂ ਕੇਸ ਫੜੇ ਗਏ, ਜਿਨ੍ਹਾਂ ਨੂੰ ਕ੍ਰਮਵਾਰ ਛੇ ਪੁਆਇੰਟ ਪੰਤਾਲੀ ਪੁਆਇੰਟ ਸਤਾਹਠ ਲੱਖ ਰੁਪਏ, ਛੇ ਸੌ ਚੌਦਾਂ ਪੁਆਇੰਟ ਬੱਤੀ ਲੱਖ ਰੁਪਏ, ਤਿੰਨ ਸੌ ਚੁਰਾਨਵੇਂ ਪੁਆਇੰਟ ਅੱਸੀ ਲੱਖ ਰੁਪਏ, ਦੋ ਸੌ ਚੁਰਾਸੀ ਪੁਆਇੰਟ ਇਕਾਨਵੇਂ ਲੱਖ ਰੁਪਏ ਤੇ ਅੱਠ ਸੌ ਸਤਾਨਵੇਂ ਪੁਆਇੰਟ ਦਸ ਲੱਖ ਰੁਪਏ ਦੀ ਵਸੂਲੀ ਕੀਤੀ ਗਈ ਹੈ। ਇਸ ਤਰ੍ਹਾਂ ਇਹਨਾਂ ਜ਼ਿਲ੍ਹਿਆਂ ਅੰਦਰੋਂ bijli chori ਕਰਨ ਵਾਲਿਆਂ ਤੋਂ ਅਠਾਈ ਕਰੋੜ ਰੁਪਏ ਵਸੂਲ ਕੀਤੇ ਗਏ ਨੇ। ਉਹਨਾਂ ਆਖਿਆ ਕਿ bijli chori ਨੂੰ ਨੱਥ ਪਾਉਣ ਲਈ ਜੰਗੀ ਪੱਧਰ ਤੇ ਚੈਕਿੰਗ ਕਰਵਾਈ ਕਾਰਵਾਈ ਜਾਰੀ ਰੱਖੀ ਜਾਵੇਗੀ ਅਤੇ bijli chori ਕਰਨ ਵਾਲਿਆਂ ਨੂੰ ਬਣਦੀ ਰਕਮ ਚਾਰਜ ਕਰਨ ਤੋਂ ਇਲਾਵਾ ਕੇਸ ਵੀ ਦਰਜ ਕੀਤਾ ਜਾਏਗਾ, ਤਾਂ ਜੋ ਵਿਭਾਗ ਦੇ ਮਾਲੀਏ ਦੇ ਹੋਏ ਨੁਕਸਾਨ ਦੀ ਪੂਰਤੀ ਕੀਤੀ ਜਾ ਸਕੇ। ਪਾਵਰਕਾਮ ਦੇ ਮੈਨੇਜਿੰਗ ਡਾਇਰੈਕਟਰ ਬਲਦੇਵ ਸਰਾਂ ਦਾ ਕਹਿਣਾ ਹੈ ਕਿ ਬਿਜਲੀ ਚੋਰਾਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਏਗਾ ਅਤੇ ਉਹਨਾਂ ਖਿਲਾਫ ਇਹ ਕਾਰਵਾਈ ਜਾਰੀ ਰਹੇਗੀ। ਤਾਂ ਦੱਸ ਦਈਏ ਕਿ ਬਿਜਲੀ ਵਿਭਾਗ ਦੇ ਵੱਲੋਂ ਹੁਣ ਸ਼ਿਕੰਜੇ ਕੱਸਣੇ ਸ਼ੁਰੂ ਕਰ ਦਿੱਤੇ ਗਏ ਨੇ, ਕਿਉਂਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਦੇ ਵੱਲੋਂ ਬਿਜਲੀ ਮੁਫਤ ਕੀਤੀ ਗਈ ਹੈ, ਯਾਨੀ ਕਿ ਦੋ ਮਹੀਨੇ ਦੀ ਛੇ ਸੌ ਯੂਨਿਟ ਤੱਕ ਦੀ ਬਿਜਲੀ ਮੁਫਤ ਹੈ, ਤੇ ਦੂਜੇ ਪਾਸੇ ਹੁਣ ਬਿਜਲੀ ਦੀਆਂ ਕੁੰਡੀਆਂ ਨੇ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਜਦੋਂ ਵੀ ਕੋਈ ਬਿਜਲੀ ਦੀ ਕੁੰਡੀ ਲਾਉਂਦਾ ਤਾਂ ਉਸ ਤੋਂ ਬਾਅਦ ਉਹ bijli chori ਕਰਕੇ ਬਿਜਲੀ ਵਿਭਾਗ ਨੂੰ ਵੱਡਾ ਨੁਕਸਾਨ ਕਰਦਾ ਹੈ। ਤਾਂ ਹੁਣ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ, ਜਿਹੜਾ ਕੋਈ ਫੜਿਆ ਜਾਂਦਾ ਤਾਂ ਉਹਨੂੰ ਮੋਟੇ ਜੁਰਮਾਨੇ ਜਿਹੜੇ ਨੇ ਕੀਤੇ ਜਾ ਰਹੇ ਨੇ, ਤਾਂ ਜੋ bijli chori ਨੂੰ ਰੋਕਿਆ ਜਾ ਸਕੇ। ਕਿਉਂਕਿ ਜੇਕਰ ਦੋ ਮਹੀਨੇ ਦੀ ਛੇ ਸੌ ਯੂਨਿਟ ਬਿਜਲੀ ਹੈ ਤਾਂ ਜਿਹੜੇ ਲੋਕਾਂ ਨੂੰ ਛੇ ਸੌ ਤੋਂ ਉੱਪਰ ਵਾਲਾ ਬਿੱਲ ਭਰਨਾ ਪੈਂਦਾ ਹੈ, ਤਾਂ ਇਸ ਕਰਕੇ ਉਹ ਆਪਣਾ ਬਿੱਲ ਬਚਾਉਣ ਵਾਸਤੇ ਇਸ ਤਰੀਕੇ ਨਾਲ ਕੁੰਡੀ ਦੀ ਵਰਤੋਂ ਕਰ ਰਹੇ ਨੇ। ਮੀਟਰਾਂ ਦੇ ਵਿੱਚ ਗੜਬੜ ਹੁੰਦੀ ਹੈ। ਜੋ ਵੀ ਬਿਜਲੀ ਵਿਭਾਗ ਵੱਲੋਂ ਦਾਅਵਾ ਕੀਤਾ ਗਿਆ ਤਾਂ ਉਸ ਮੁਤਾਬਕ ਹੁਣ ਕਾਰਵਾਈਆਂ ਹੁੰਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ, ਤਾਂ ਜੋ bijli chori ਨੂੰ ਰੋਕਿਆ ਜਾ ਸਕੇ, ਜਿਸ ਨਾਲ ਪਾਵਰਕਾਮ ਅਤੇ ਪੰਜਾਬ ਸਰਕਾਰ ਦਾ ਨੁਕਸਾਨ ਹੋਣੋਂ ਬਚਾਇਆ ਜਾ ਸਕੇ। ਦਿਓ ਇਜਾਜ਼ਤ, ਧੰਨਵਾਦ।